ਇਹਨੂੰ ਪਤਾ ਨਹੀਂ ਕੀ ਬਿਮਾਰੀ ਹੈ।
ਆਓ ਬੈਠੀਏ। ਆ ਸਾਰੀਆਂ ਪਲੇਟਾਂ ਪਲੂਟਾਂ ਚੱਕ ਲਾ ਤੇ ਸਾਡੇ ਆ ਜਾਓ, ਅੰਦਰ ਹੀ ਆ ਜਾਓ।
ਲੰਗਰ ਛਕ ਲਿਆ? ਲੰਗਰ ਛਕ ਲਿਆ। ਬਹਿ ਜਾਓ ਜੇ 10 ਮਿੰਟ। ਅੱਜ ਅੰਦਰ ਬਹਿ ਜਾਓ। ਚਲੋ ਜੀ, ਹੋ ਗਿਆ ਕੰਮ।
ਪਿੰਡ ਮੀਰਪੁਰ ਵਿਖੇ ਜਿਹੜਾ ਸਾਲਾਨਾ ਮੇਲਾ ਜਿਹੜਾ ਉਹ ਕੱਲ੍ਹ ਮਨਾਇਆ ਜਾ ਰਿਹਾ ਤੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ, ਬੜਾ ਪ੍ਰਸਿੱਧ ਮੇਲਾ ਹੈਗਾ। ਇਹਦੇ ਬਾਰੇ ਦੱਸ ਦਿਓ ਕਿ ਕਿਸ ਤਰ੍ਹਾਂ ਦਾ ਮੇਲਾ ਮਨਾਇਆ ਜਾਏਗਾ ਕੱਲ੍ਹ?
ਇਹ ਜੀ ਬਾਬਾ ਲੱਖਾਂ ਦਾਤਾ ਤੇ ਗੌਂਸ ਪਾਕ ਮੀਰਾਂ ਜੀ ਦਾ ਮੇਲਾ, ਇਹ 22ਵਾਂ ਸਾਲਾਨਾ ਮੇਲਾ ਜੀ। ਤੇ ਇੱਥੇ ਤੇ ਮੈਂ ਹੁਣ ਦੱਸਾਂ ਵੀ ਕੀ ਜੀ, ਮੈਂ ਤੇ ਮੌਜ ਹੀ ਉਹਦੀ ਹੈ ਸਭ ਕੁਝ। ਮੈਂ ਕੁਝ ਨਹੀਂ ਦੱਸ ਸਕਦਾ, ਮੈਨੂੰ ਇਹ ਹੁਕਮ ਹੀ ਨਹੀਂ ਹੁੰਦਾ ਬੋਲਾਂ ਕੀ, ਮੈਂ ਕੀ ਕਰਾਂ ਜੀ। ਮੈਂ ਮਜਬੂਰੀ ਨਾਲ ਬੋਲਣ ਦਿਆਂ, ਨਹੀਂ ਤੇ ਮੇਰਾ ਦਿਲ ਨਹੀਂ ਕਰਦਾ ਵੀ ਮੈਂ ਕੋਈ ਉਹਦੇ ਬਾਰੇ ਗੱਲ ਕਰਾਂ, ਕਿਉਂਕਿ ਮੈਨੂੰ ਇੰਨਾ ਕੁ ਕੋਹ ਨੇ ਕਰ ਹੀ ਦਿੱਤਾ ਜਿਹੜਾ ਮੈਂ ਕੀ ਕਵਾਂ ਜੀ।
ਬਾਕੀ ਪਤਾ ਹੀ ਹੈ ਤੁਹਾਨੂੰ ਸਾਰਾ ਜੀ, ਉਹ ਭਾਜੀ ਉਹਨਾਂ ਨੇ ਦੱਸਤਾ, ਵਿੱਕੀ ਨੇ ਦੱਸਤਾ, ਸਾਰਿਆਂ ਨੇ ਦੱਸਤਾ ਜੀ। ਬਾਕੀ ਕੋਈ ਗੱਲ ਨਹੀਂ, ਬਾਕੀ ਸਾਰੇ ਪ੍ਰਬੰਧ ਹੋਏ ਪਏ ਆ।
ਇਹ ਕਿਹੜੇ ਕਿਹੜੇ ਕਲਾਕਾਰ ਪੁੱਜ ਰਹੇ ਤੇ ਕਿਹੜੇ ਮੁੱਖ ਮਹਿਮਾਨ ਆ ਰਹੇ ਨੇ?
ਇੱਥੇ ਜੀ AIG ਸਾਹਿਬ ਸੋਹਣ ਲਾਲ ਸੋਨੀ ਜੀ ਆ ਰਹੇ ਆ, ਫਿਰ ਸੁਰਿੰਦਰ ਸਿੰਘ ਗਿੱਲ ਸਾਹਿਬ ਆ ਰਹੇ ਆ ਤੇ ਬਾਪੂ ਦੇਵ ਜੀ ਨਕੋਦਰ ਤੋਂ ਆ ਰਹੇ ਆ ਜੀ। ਫਿਰ ਬਾਪੂ ਅਸ਼ਵਨੀ ਜੀ ਮੂਲੇਵਾਰ ਖਹਿਰਾ ਤੋਂ, ਜਿਨ੍ਹਾਂ ਨੂੰ ਲੋਕੀ ਤਰਸਦੇ ਆ ਜੀ ਵੀ ਸਾਡੇ ਘਰਾਂ 'ਚ ਆਓ, ਸਾਡੇ ਘਰਾਂ 'ਚ ਆਓ, ਉਹ ਸਰਕਾਰਾਂ ਜਿਹੜੀਆਂ ਇਹ ਮੀਰਪੁਰ ਦੇ ਵਿੱਚ ਆ ਰਹੀਆਂ ਜੀ। ਇਹ ਮੈਂ ਕਹਿੰਦਾ ਵੀ ਪਤਾ ਨਹੀਂ ਇਹ ਕਿੱਦਾਂ ਦੀ, ਨਹੀਂ ਤਾਂ ਨਕੋਦਰ ਦਾ ਤੁਹਾਨੂੰ ਪਤਾ ਹੀ ਨੇਕੀ ਦਾ ਘਰ ਆ, ਤੇ ਉੱਥੋਂ ਦਰਬਾਰ ਦੇ ਜਿਹੜੇ ਬ੍ਰਹਮ ਜੋਗੀ ਸਰਕਾਰ ਦਾ ਦਰਬਾਰ ਆ, ਉਹ ਦਰਬਾਰ ਤੋਂ ਸਰਕਾਰਾਂ ਸਾਡੇ ਘਰ ਵਿੱਚ ਆ ਕੇ ਇਸ਼ਨਾਨ ਕਰਕੇ ਫੇਰ ਦਰਬਾਰ ਤੇ ਬਹਿੰਦੀਆਂ, ਤੇ ਨਹੀਂ ਤਾਂ ਉਹਨਾਂ ਨੂੰ ਲੋਕੀ ਉਡੀਕਦੇ ਆ ਜੀ। ਇਸ ਕਰਕੇ ਮੈਂ ਤਾਂ ਕਹਿਣਾ ਹੀ ਨਹੀਂ ਚਾਹੁੰਦਾ ਉਹਨਾਂ ਬਾਰੇ ਕਿ ਪਤਾ ਨਹੀਂ ਮੈਂ ਕਿਹੜੇ ਕਰਮ ਕੀਤੇ ਆ ਜੀ, ਜਿਹੜੇ ਐਡੇ ਐਡੇ ਵੱਡੇ ਸੰਤ ਸਾਡੇ ਪਿੰਡ ਦੇ ਵਿੱਚ ਫੇਰਾ ਮਾਰਦੇ ਆ। ਤੇ ਮੈਂ ਕਹਿੰਦਾ ਮੇਰੇ ਪਿੰਡ ਦਾ ਭਲਾ ਹੋਣ ਦਿਆ ਜੀ। ਮੇਰੇ ਪਿੰਡ ਦੇ ਮੈਂ ਇਹੀ ਬਾਬਾ ਜੀ ਅੱਗੇ ਇਹੀ ਅਰਦਾਸ ਕਰਾਂਗਾ ਵੀ ਮੇਰੀ ਸਰਕਾਰ ਹਰ ਇੱਕ ਦਾ ਭਲਾ ਕਰੇ, ਦੁਸ਼ਮਣ ਵੈਰੀ ਦਾ ਭਲਾ ਕਰੇ, ਮੇਰੇ ਪਿੰਡ ਤਰੱਕੀਆਂ ਦੇ ਵਿੱਚ ਹੋਵੇ, ਅਗਲੇ ਸਾਲ ਹੋਰ ਤਰੱਕੀਆਂ ਕਰਨ, ਮੈਂ ਤੇ ਇਹੀ ਆਖਾਂਗਾ ਜੀ।
ਕਲਾਕਾਰ ਕਿਹੜੇ ਪੁੱਜ ਰਹੇ ਨੇ?
ਕਲਾਕਾਰ ਜੀ ਮਾਸਟਰ ਸਲੀਮ ਜੀ ਦੇ ਸ਼ਾਇਦ ਮੈਨੂੰ ਉਮੀਦ ਆ ਵੀ ਸ਼ਾਇਦ ਆ ਜਾਣ, ਕਿਉਂਕਿ ਉਹਨਾਂ ਦਾ ਪ੍ਰੋਗਰਾਮ ਜਿਹੜਾ ਨਾ ਕੈਂਸਲ ਹੋ ਗਿਆ ਕਿਤੇ, ਤੇ ਉਹਨਾਂ ਦੇ ਬੇਟੇ ਆਣਾ, ਉਹਨਾਂ ਦੇ ਬੇਟੇ ਨੇ ਆਪਣੀ ਉਹ ਵੀ ਵਾਈਟ ਵਿੱਚ ਵੀ ਕਹਿ ਦਿੱਤਾ ਵੀ ਸ਼ਾਇਦ ਮੇਰੇ ਡੈਡੀ ਆ ਜਾਣਗੇ, ਕਿਉਂਕਿ ਉਹਨਾਂ ਨੇ ਫੋਟੋ ਵੀ ਲਵਾ ਚੁੱਕੇ ਆ ਜੀ ਆਪਣੇ ਡੈਡੀ ਦੀ, ਉਹ ਵੀ ਆਣਗੇ ਸ਼ਾਹਿਦਲ ਸਲੀਮ ਜੀ। ਫਿਰ ਆਪਣੇ ਅਲੈਕਸ ਕੋਟੀ ਸਾਹਿਬ, ਉਹ ਸਾਬਰ ਕੋਟੀ ਸਾਹਿਬ ਦੇ ਬੇਟੇ ਆ, ਫਿਰ ਸਾਜਨ ਪਰਦੇਸੀ ਜੀ ਆ, ਫਿਰ ਉਹ ਪੀਟਰ ਬਾਵਾ ਜੀ ਆ ਉੱਥੋਂ ਬਠਿੰਡੇ ਤੋਂ ਜੀ, ਤੇ ਹੋਰ ਰਮੇਸ਼ ਨੱਖਾ, ਉਹ ਕੁੜੀ ਹੈ ਇੱਕ ਤਕਦੀਰ ਕੌਰ ਜੀ, ਮਤਲਬ ਕਿ ਕਾਫੀ ਆ ਜੇ ਹੋਰ ਵੀ ਪਤਾ ਨਹੀਂ ਲੱਗਣਾ ਵੀ ਜਿਹਨੂੰ ਕਿਸੇ ਨੂੰ ਅਸੀਂ ਜਵਾਬ ਨਹੀਂ ਦੇਣਾ ਜੀ।
ਇਹ ਪ੍ਰੋਗਰਾਮ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੇਗਾ?
ਇਹ ਜੀ 5 ਵਜੇ ਤੋਂ, ਸ਼ਾਮ 5 ਵਜੇ ਤੋਂ ਲੈ ਕੇ ਤੇ ਕੋਈ ਤੇ 1 ਵਜੇ ਤੱਕ ਇਹ ਚੱਲੇਗਾ। ਦੂਜਾ ਹੀ ਗਾਉਣ ਵਜਾਉਣ ਜੀ, ਕਵਾਲੀਆਂ ਚੱਲਣਗੀਆਂ। ਬਾਅਦ ਤੋਂ 1 ਵਜੇ ਤੋਂ ਬਾਅਦ ਨਿਕਾਲ ਪਾਰਟੀ ਆ ਜਾਏਗੀ, ਉਹ ਕੋਈ 2 ਘੰਟੇ ਲਾਉਣਗੇ ਜੀ, ਉਹ ਵੀ ਆਣਗੇ ਜੀ, 3 ਵਜੇ ਤੱਕ ਚੱਲੂਗਾ।
ਇਹ ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਸ ਮੇਲੇ ਬਾਰੇ?
ਇਲਾਕਾ ਨਿਵਾਸੀਆਂ ਨੂੰ ਮੈਂ ਇਹ ਆਖਾਂ ਵੀ ਹੁੰਮ ਹੁਮਾ ਕੇ ਪਹੁੰਚੋ ਜੀ ਤੇ ਮੇਲੇ ਦੀ ਰੌਣਕ ਵਧਾਓ ਤੇ ਮਤਲਬ ਕਿ ਐਨ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਆਸ਼ੀਰਵਾਦ ਲਓ ਜੀ। ਹੋਰ ਤੇ ਬਾਕੀ ਆ ਕੇ ਮੈਂ ਤੇ ਇਹੀ ਕਹਿਣਾ ਵੀ ਬਾਬਾ ਜੀ ਸਾਰਿਆਂ ਤੇ ਕਿਰਪਾ ਕਰਨ ਤੇ ਨਸ਼ਿਆਂ ਤੋਂ ਲੋਕਾਂ ਨੂੰ ਮੁਕਤ ਕਰਨ ਜੀ। ਜਿਹੜਾ ਸਾਡੇ ਸਰਕਾਰ ਆ ਚੱਲ ਪਿਆ, ਇਹ ਚਿੱਟੇ ਚੱਲ ਪਏ, ਉਹ ਚੱਲ ਪਏ, ਇਹ ਕਦੀ ਸੁਣਿਆ ਹੀ ਨਹੀਂ ਜੀ। ਮੈਂ ਵੀ ਡਿਊਟੀ ਕਰ ਰਿਹਾ ਪੰਜਾਬ ਪੁਲਿਸ 'ਚ, ਕਦੀ ਸੁਣਿਆ ਹੀ ਨਹੀਂ ਜੀ। ਆਹ ਕੋਈ 3-4 ਸਾਲਾਂ ਦੇ ਉੱਤੇ ਇੰਨਾ ਕੁ ਮਤਲਬ ਲੋਕਾਂ ਦਾ ਮਾੜਾ ਹਾਲ ਇੱਥੇ ਦੇਖਣ ਦੇ, ਨਹੀਂ ਤੇ ਨਹੀਂ ਸੁਣਿਆ ਜੀ। ਸ਼ਰਾਬ ਲੋਕੀ ਪੀਂਦੇ ਸੀ, ਅਫੀਮ ਵੀ ਖਾਂਦੇ ਸੀ ਲੋਕੀ, ਪਰ ਉਹ ਜਿਹਾ ਨਸ਼ਾ ਨਹੀਂ ਜੋ ਇਹ ਆ, ਇਹ ਤਾਂ ਬਹੁਤ ਹੀ ਮਾੜਾ। ਅਸੀਂ ਤੇ ਇਹੀ ਸੰਦੇਸ਼ ਦੇਵਾਂਗੇ ਵੀ ਮਾਲਕ ਇਸ ਨਸ਼ੇ ਤੋਂ ਬਚਾਏ
ਕਿਤੇ ਨਾ ਕਿਤੇ ਲੋਕਾਂ ਦੇ। ਪੰਜਾਬੀ ਸੱਭਿਆਚਾਰ ਨੂੰ ਜੋੜਿਆ।
ਹਾਂਜੀ।
ਹਾਂਜੀ, ਉਹ ਭਾਜੀ ਉਹਨਾਂ ਨੇ ਅੱਗੇ ਵੀ ਦੱਸਿਆ ਵੀ ਇੱਥੋਂ ਜਿਹੜਾ ਇੱਕ ਵਾਰੀ ਗਾ ਕੇ ਚੱਲ ਗਿਆ ਨਾ, ਉਹਨੇ ਬੁਲੰਦੀਆਂ ਹੀ ਛੂਹੀਆਂ ਜੀ। ਪਤਾ ਨਹੀਂ ਕੀ ਦਰਬਾਰ ਤੇ ਲੋਕੀ, ਚਲੋ ਮੈਂ ਕਹਿੰਦਾ ਨਹੀਂ, ਲੋਕੀ ਮੰਗ ਮੰਗ ਕੇ ਟਾਈਮ ਲੈਂਦੇ ਆ ਵੀ ਮੀਰਪੁਰ ਮੇਲੇ 'ਚ ਜਾਓ ਤੇ ਉੱਥੇ ਸੁਣਨ ਆਉਂਦੀ ਆ। ਕਲਾਕਾਰਾਂ ਦੀ ਜੀ ਬਹੁਤ ਸੁਣਾਉਂਦੀ ਆ ਉੱਥੇ, ਖਾਸ ਕਰਕੇ ਕਲਾਕਾਰ ਤੇ ਬਹੁਤ ਬਣ ਬਣ ਕੇ ਗਏ ਆ ਜੀ ਉੱਥੇ। ਆਹੀ ਜਿਹੜਾ ਰਣਜੀਤ ਬਾਵਾ ਜੀ, ਉਹ ਭਾਜੀ ਵਿੱਕੀ ਲੈ ਕੇ ਆਏ ਸੀ ਇੱਕ ਵਾਰੀ, ਉਹ ਚਾਰ ਪੰਜ ਵਾਰੀ ਤੇ ਜਦੋਂ ਉਹ ਨਾ ਇਹ ਆਵਾਜ਼ ਪੰਜਾਬ ਦੀ 'ਚ ਜਾਂਦਾ ਤੇ ਮੈਨੂੰ ਫੋਨ ਕਰਕੇ ਜਾਂਦਾ ਰਿਹਾ ਵੀ ਬਾਬਾ ਜੀ ਮੈਂ ਅੱਜ ਚੱਲਿਆ ਤੇ ਮੇਰੇ ਵੱਲ ਖਿਆਲ ਕਰਿਓ। ਤੇ ਉਹ ਬੰਦਾ, ਉਹ ਠੀਕ ਭਾਜੀ ਨੇ ਕਿਹਾ ਆ, ਉਹ ਘੁੱਲੇ ਭਾਜੀ ਨੇ ਕਿਹਾ ਵੀ ਉਹ ਬੰਦਾ ਮੁੜ ਕੇ ਮੁੜਿਆ ਨਹੀਂ। ਪਰ ਹੈ ਤੇ ਗਲਤ ਗੱਲ ਆ, ਮੇਰੇ ਕੋਲ ਅਜੇ ਤੱਕ ਵੀ ਨੰਬਰ ਹੈਗਾ ਉਹਦਾ।
ਬੜੇ ਵੱਡੇ ਵੱਡੇ ਕਲਾਕਾਰ ਇੱਥੇ ਜਿਹੜੇ ਤੇ ਆਪਣੇ ਮੱਥਾ ਟੇਕ ਕੇ ਤੇ ਬੁਲੰਦੀਆਂ ਤੱਕ
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ। ਸਾਬਰ ਕੋਟੀ ਸਾਹਿਬ ਜਿਹੜੇ, ਉਹ ਹੋ ਕੇ ਇੱਥੋਂ ਜਾਂਦੇ ਤੇ ਚੱਲ ਕੈਨੇਡਾ, ਕਦੀ ਕਿਤੇ, ਕਦੀ ਕਿਤੇ, ਤੇ ਮੇਰੇ ਕੋਲ ਕੋਈ ਪੈਸਾ ਵੀ ਨਹੀਂ ਲੈਂਦਾ ਜੀ। ਕੋਈ ਕਲਾਕਾਰ ਐਸਾ ਨਹੀਂ, ਜਿੱਦਾਂ ਵੀ ਮੈਂ ਕਹਿ ਤਾ ਨਾ ਜੀ ਵੀ ਇਹ ਅੱਦਾਂ, ਉਹਨੇ ਜੋ ਦਿੱਤਾ ਉਹੀ ਲਗੇ, ਪਤਾ ਨਹੀਂ ਕੀ ਗੱਲ। ਉਹ ਕਹਿੰਦੇ ਬਾਬਾ ਜੀ ਜੋ ਦੇਣਾ ਦੇ ਦਿਓ, ਨਹੀਂ ਤੇ ਕਲਾਕਾਰ ਪਹਿਲਾਂ ਪੈਸਾ ਮੰਗਦਾ, ਫੇਰ ਜੀ ਅੱਗੇ ਗੱਲ ਕਰਦਾ।
ਬਿਲਕੁਲ ਜੀ।
ਮੇਰੇ ਨਾਲ ਕੋਈ ਗੱਲ ਨਹੀਂ ਕਰਦਾ। ਜਦੋਂ ਗੱਲ ਕਰਤੀ ਆ, ਹੁਣ ਜੀ ਉਹ ਆ ਰਿਹਾ ਜੀ, ਪਹਿਲਾਂ ਇਹ ਜਿਹੜਾ ਕੀ ਇਹਦਾ ਨਾਂ ਕੀ ਆ ਯਾਰ, ਨਹੀਂ ਆ ਦੂਜਾ, ਹਾਂਜੀ, ਇਹ ਜਿਹੜਾ ਪੰਜਾਬੀ ਕਲਾਕਾਰ ਸਾਗਰ ਸੰਮੀ, ਇਹ ਦੋਵੇਂ ਜੀ ਜਿਹੜੇ ਆ, ਇਹਨਾਂ ਨੂੰ ਵੀ ਐਤਕੀਂ ਕਹਿ ਰਹੇ ਵੀ ਅਸੀਂ ਆਉਣਾ। ਤੇ ਮੈਂ ਸਿਰਫ ਉਹਨਾਂ ਕਰ ਵੀ ਗੀਤ ਨਹੀਂ ਚੰਗੇ ਗਾਉਂਦੇ, ਇਸ ਕਰਕੇ ਥੋੜ੍ਹਾ ਜਿਹਾ ਮੈਂ ਕਿਹਾ ਵੀ ਲੋਕੀ ਫਿਰ ਲੋਕਾਂ ਨੇ ਕਹਿਣਾ ਵੀ ਪੀਰ ਦਾ ਮੇਲਾ ਇਹ ਕੀ ਕਰਨ ਲੱਗਿਆ। ਨਹੀਂ ਤੇ ਉਹਦੀ ਹੈਗੀ ਸੀ ਆਸ ਪੂਰੀ ਆਉਣ ਦੀ। ਦੋ ਤਿੰਨ ਵਾਰੀ ਉਹਨਾਂ ਦਾ ਫੋਨ ਵੀ ਆਇਆ ਵੀ ਭਾਜੀ ਦੱਸੋ ਜੇ ਤੁਸੀਂ ਕਹਿੰਦੇ ਹੋ ਤੇ ਮੈਂ ਆਉਣਾ। ਤੇ ਚਲੋ ਜਦੋਂ ਕਿਸੇ ਨੂੰ ਕਹਿ ਤਾ ਫਿਰ ਬਾਬਾ ਜੀ ਨੇ ਤੇ ਲੈ ਹੀ ਆਉਣਾ ਸੀ, ਕਿਉਂਕਿ ਮੈਨੂੰ ਪਤਾ ਵੀ ਕੋਈ ਨਾ ਕਰਦਾ ਹੀ ਨਹੀਂ ਜਨਾਬ। ਤੇ ਬੜੀ ਦੂਰੋਂ ਦੂਰੋਂ ਕਲਾਕਾਰ, ਬਾਕੀ ਸੰਜੀਵ ਬਾਵਾ ਜੀ ਦਾ ਬੜਾ ਬੜਾ ਧੰਨਵਾਦ ਆ, ਜਿਹੜੇ ਸਾਡੇ ਦੇ ਆ ਕੇ ਤੇ ਨਿਮਾਣਿਆਂ ਜਿਹਾਂ ਨੂੰ ਤਾਂਹ ਚੁੱਕ ਦਿੰਦੇ। ਇਹਨਾਂ ਦਾ ਹੀ ਸਾਰਾ ਕਾਰਦਾਰ ਆ ਜੀ। ਇਹੀ ਕਰਨ ਜੋਗੇ, ਇਹੀ ਮੀਡੀਆ ਹੀ ਹੈ ਜਿਹੜਾ ਸਭ ਕੁਝ ਕਰ ਦਿੰਦਾ। ਇਹ ਭਰਾ ਸਾਡੇ 2-3 ਸਾਲ ਤੋਂ ਜੁੜੇ ਦੇ ਆ, ਹਰ ਸਾਲ ਆਉਂਦੇ ਆ ਤੇ ਬਾਬਾ ਜੀ ਦੀ ਸੇਵਾ ਕਰਕੇ ਜਾਂਦੇ ਆ ਜੀ। ਤੇ ਮੈਂ ਕਹਿੰਦਾ ਪਰਮਾਤਮਾ ਇਹਨਾਂ ਦਾ ਕੰਮ ਵੱਧ ਚੜ੍ਹ ਕੇ ਕਰੇ ਜੀ, ਤੇ ਅੱਗੇ ਤੋਂ ਆਪਣੇ ਆਪ ਹੀ ਦੌੜੇ ਆਉਣ। ਮੈਂ ਤੇ ਇਹੀ ਆਖਾਂਗਾ ਜੀ। ਤੇ ਜੈ ਬਾਬੇ ਦੀ ਜੀ।
ਜੀ ਸਰ, ਕੱਲ੍ਹ ਪਿੰਡ ਮੀਰਪੁਰ ਵਿਖੇ ਜਿਹੜਾ ਸਾਲਾਨਾ ਮੇਲਾ ਬਾਬਾ ਲੱਖਦਾਤਾ ਜੀ ਦਾ ਮਨਾਇਆ ਜਾ ਰਿਹਾ, ਇਹਦੇ ਬਾਰੇ ਦੱਸ ਦਿਓ ਕਿ ਕਿੰਨਵਾਂ ਜਿਹੜਾ ਇਹ ਮੇਲਾ ਹੈ?
ਅੱਛਾ। ਸਾਡਾ ਇਹ ਬਾਬਾ ਲੱਖਦਾਤਾ ਜੀ ਲਾਲਾਂ ਵਾਲੀ ਸਰਕਾਰ ਦਾ 22ਵਾਂ ਸਾਲਾਨਾ ਮੇਲਾ ਮਨਾਇਆ ਜਾ ਰਿਹਾ। ਪਿਛਲੇ 21 ਸਾਲ ਤੋਂ ਇਹ ਮੇਲਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਜੀ। ਇਸ ਮੇਲੇ ਦੇ ਵਿੱਚ ਪਿਛਲੇ 21 ਸਾਲਾਂ ਦੇ ਵਿੱਚ ਪੰਜਾਬ ਭਰ ਦੇ ਬੜੇ ਪਰਮੰਨੇ ਕਲਾਕਾਰ ਜਿਹੜੇ ਉਹ ਹਾਜ਼ਰੀ ਲਗਵਾ ਚੁੱਕੇ ਨੇ। ਇਸ ਵਾਰ ਵੀ ਮੇਲੇ ਦੇ ਵਿੱਚ ਮਾਸਟਰ ਸਲੀਮ ਜੀ ਦਾ ਸਾਹਿਬਜ਼ਾਦਾ ਸ਼ਾਹਦਿਲ ਸਲੀਮ, ਸਾਬਰ ਕੋਟੀ ਜੀ ਦੇ ਸੁਪੁੱਤਰ ਅਲੈਕਸ ਕੋਟੀ ਜੀ, ਸਾਜਨ ਪਰਦੇਸੀ, ਪੀਟਰ ਬਾਵਾ ਅਤੇ ਹੋਰ ਪੰਜਾਬ ਭਰ ਦੇ ਬਹੁਤ ਸਾਰੇ ਕਲਾਕਾਰ ਜਿਹੜੇ ਉਹ ਹਾਜ਼ਰੀ ਲਗਵਾ ਰਹੇ ਨੇ। ਮੇਲੇ ਦੇ ਖਾਸ ਪ੍ਰਬੰਧ ਜਿਹੜੇ ਉਹ ਤਕਰੀਬਨ ਸਾਰੇ ਹੋ ਚੁੱਕੇ ਨੇ। ਲੰਗਰ ਦਾ ਪ੍ਰਬੰਧ, ਠੰਡੇ ਜਲ, ਮਿੱਠੇ ਜਲ ਦੀ ਛਬੀਲ ਦਾ ਪ੍ਰਬੰਧ ਪੰਜਾਬ ਦੇ ਵਿੱਚੋਂ ਸਿਕਿਉਰਿਟੀ ਦਾ ਜਿਹੜਾ ਪ੍ਰਬੰਧ ਹੈ, ਉਹ ਵੀ ਪੂਰਾ ਹੋ ਚੁੱਕਿਆ। ਮਤਲਬ 99% ਜਿਹੜੀਆਂ ਮੇਲੇ ਦੀਆਂ ਤਿਆਰੀਆਂ ਮੁਕੰਮਲ ਨੇ ਤੇ ਹੁਣ ਜਿਹੜੀ ਤਿਆਰੀ, ਲਾਸਟ ਦੀ ਤਿਆਰੀ ਹੈ, ਉਹ ਕੱਲ੍ਹ ਸ਼ਾਮ ਮੇਲੇ ਦੀ ਸ਼ੁਰੂਆਤ ਹੈ। ਸ਼ਾਮ ਠੀਕ 6 ਤੋਂ 7 ਵਜੇ ਸ਼ੁਰੂ ਹੋ ਜਾਣਾ ਤੇ ਰਾਤ 1-1:30 ਵਜੇ ਤੱਕ ਬਾਬਾ ਜੀ ਦੀ ਜਦ ਤੱਕ ਇਜਾਜ਼ਤ ਹੁਕਮ ਰਹੇਗਾ, ਤਦ ਤੱਕ ਮੇਲਾ ਜਿਹੜਾ ਉਹ ਮਨਾਇਆ ਜਾਏਗਾ ਜੀ।
ਕਿੱਥੋਂ ਕਿੱਥੋਂ ਸੰਗਤਾਂ ਜਿਹੜੀਆਂ ਪੁੱਜ ਰਹੀ ਹੈ?
ਇਸ ਸਾਲਾਨਾ ਮੇਲੇ ਦੇ ਵਿੱਚ ਪੰਜਾਬ ਤੋਂ ਇਲਾਵਾ ਮੁਰਾਦਾਬਾਦ ਯੂਪੀ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ, ਆਸਟ੍ਰੇਲੀਆ ਤੋਂ ਅਤੇ ਯੂਰਪ ਤੋਂ ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਹਾਜ਼ਰੀ ਲਗਵਾ ਰਹੀ ਹੈ ਜੀ। ਕਈ ਸੰਗਤ ਜਿਹੜੀ ਯੂਪੀ ਮੁਰਾਦਾਬਾਦ ਤੋਂ ਉਹ ਕੱਲ੍ਹ ਦੇ ਆ ਚੁੱਕੇ ਹੈ ਜੀ। ਹੋਰ ਵੀ ਲੋਕਲ ਪੰਜਾਬ ਤੋਂ, ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ, ਪਿੰਡ ਦੀ ਪੂਰੀ ਰਿਸ਼ਤੇਦਾਰੀ, ਸਾਡੀਆਂ ਧੀਆਂ ਭੈਣਾਂ ਜਿਹੜੀਆਂ ਦੂਰ ਨੇੜੇ ਵਿਆਹੀਆਂ ਹੋਈਆਂ ਨੇ, ਉਹਨਾਂ ਦੇ ਰਿਸ਼ਤੇਦਾਰ, ਮਤਲਬ ਪੂਰੇ ਪਿੰਡ ਦੇ ਰਿਸ਼ਤੇਦਾਰ ਵੀ ਜਿਹੜੇ ਉਹ ਇੱਥੇ ਆ ਚੁੱਕੇ ਨੇ। ਨੇੜਲੇ ਪਿੰਡਾਂ ਦੇ ਜਿਹੜੇ ਬਾਬਾ ਜੀ ਦੇ ਸੇਵਾਦਾਰ ਨੇ, ਜਿਹੜੇ ਇਸ ਮੇਲੇ ਦੇ ਵਿੱਚ ਹਾਜ਼ਰੀ ਲਗਵਾਉਂਦੇ ਨੇ ਪਿਛਲੇ ਸਾਲਾਂ ਤੋਂ, ਉਹ ਵੀ ਕੱਲ੍ਹ ਜਿਹੜੇ ਉਹ ਹਾਜ਼ਰੀ ਲਗਵਾਉਣਗੇ ਜੀ।
ਜੀ ਸਰ, ਮੇਲੇ ਨੂੰ ਲੈ ਕੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਨੇ, ਇਹਦੇ ਬਾਰੇ ਦੱਸ ਦਿਓ।
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਹੜੇ ਅੱਜ ਸਾਡੇ ਪਿੰਡ ਮੀਰਪੁਰ ਬਾਬਾ ਲੱਖਦਾਤਾ ਦੀ ਆਪਣੀ ਦਰਗਾਹ ਤੇ ਆ ਕੇ ਤੇ ਬਾਬਾ ਪ੍ਰਵੀਨ ਜੀ ਦੇ ਆ ਕੇ ਸਾਰਾ ਸਾਡੇ ਕੋਲ ਆ ਕੇ ਸਾਰੀ ਜਾਣਕਾਰੀ ਲੈ ਰਹੇ ਨੇ। ਅਸੀਂ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ। ਮੇਲੇ ਨੂੰ ਦੇਖੋ ਜੀ ਲੈ ਕੇ ਤੁਹਾਨੂੰ ਦੱਸਤਾ ਕਿ ਸਾਡੇ ਪ੍ਰਧਾਨ ਜੀ ਨੇ ਕਿ ਪੂਰੇ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਅਸੀਂ ਉਹ ਸਾਰੀਆਂ ਮਨਜ਼ੂਰੀਆਂ ਜਿਹੜੀਆਂ ਲੈ ਲਈਆਂ ਨੇ, ਪਰ ਬਾਬਾ ਜੀ ਦੀ ਇੰਨੀ ਕੁ ਕਿਰਪਾ ਹੁੰਦੀ ਹੈ ਵੀ ਸਾਡੇ ਕਦੀ ਕੋਈ ਝਗੜਾ, ਕੋਈ ਵੀ ਕਿਸੇ ਤਰ੍ਹਾਂ ਦੀ ਕਦੀ ਕੋਈ ਗੱਲ ਨਹੀਂ ਹੋਈ। ਜਿੰਨੀ ਸੰਗਤ ਆਉਂਦੀ ਹੈ, ਕਿਉਂਕਿ ਸੇਵਾਦਾਰ ਬਹੁਤ ਅੱਛੇ ਨੇ, ਪਿਆਰ ਨਾਲ ਬੋਲਣਾ, ਜਦੋਂ ਕਿਸੇ ਨੂੰ ਪਿਆਰ ਨਾਲ ਬੋਲਦੇ ਆ ਤੇ ਉਹ ਵੀ ਪਿਆਰ ਨਾਲ ਮੰਨਦਾ। ਇਸ ਕਰਕੇ ਸੰਗਤ ਸਾਰੀ ਜਿਹੜੀ ਆ ਉਹ ਬੜੀ, ਐਰਕੀ ਜਿਹੜਾ ਇੱਕ ਖਾਸ ਪ੍ਰਬੰਧ ਆ ਵੀ ਤੁਹਾਨੂੰ ਦੱਸਿਆ ਵੀ ਗਰਮੀ ਦੇ ਕਾਰਨ ਜਿਹੜਾ ਮੇਲਾ ਸ਼ਾਮ ਤੋਂ ਸ਼ੁਰੂ ਕਰਨਾ। ਇੱਕ ਬਾਬਾ ਜੀ ਕਹਿਣ ਲੱਗੇ ਵੀ ਇੱਦਾਂ ਦਾ ਜਿਹੜੇ ਸਾਡੇ ਸੰਤ ਸਾਰੇ ਆਉਂਦੇ ਨੇ, ਜਿੱਦਾਂ ਹੁਣ ਨਕੋਦਰ ਤੋਂ ਆਉਣੇ, ਹੋਰ ਵੀ ਕਾਫੀ ਸੰਤ ਜੀ ਆਉਂਦੇ ਨੇ, ਉਹ ਫਿਰ ਜਦੋਂ ਬੈਠੇ ਹੁੰਦੇ ਆ ਆਪਣੇ ਦਰੀਆਂ ਤੇ ਜਾਂ ਅਸੀਂ ਗੱਦੇ ਵਿਛਾਉਂਦੇ ਆ, ਤੇ ਜਿਹੜੇ ਫਿਰ ਪਿੱਛੇ ਸੰਗਤ ਆ ਉਹ ਬਹਿੰਦੀ ਆ ਕੁਰਸੀਆਂ ਤੋਂ, ਫਿਰ ਅੱਛਾ ਨਹੀਂ ਲੱਗਦਾ। ਇਸ ਕਰਕੇ ਐਰਕੀ ਪ੍ਰਬੰਧ ਇਹ ਕੀਤਾ ਵੀ ਸਾਰੀ ਹੀ ਸੰਗਤ ਜਿਹੜੀ ਆ ਉਹ ਥੱਲੇ ਬੈਠ ਕੇ ਜਿਹੜੀ ਆ ਦਰੀਆਂ ਦੇ ਉੱਤੇ ਮੇਲੇ ਦਾ ਆਨੰਦ ਮਾਣੇਗੀ।
ਸਰ, ਅਸੀਂ ਦੇਖ ਰਹੇ ਹਾਂ ਕਿ ਬਾਜ਼ਾਰ ਹੁਣੇ ਲੱਗ ਗਏ ਹੈਗੇ ਆ, ਦੁਕਾਨਾਂ ਲੱਗ ਗਈਆਂ ਨੇ, ਤੇ ਕਿਸ ਤਰ੍ਹਾਂ ਦੀ ਹੋਰ ਇੰਤਜ਼ਾਮ ਹੈਗੇ ਨੇ?
ਇੰਤਜ਼ਾਮ ਬਹੁਤ ਵਧੀਆ ਜੀ, ਮੇਲੇ ਦੁਕਾਨਾਂ ਲੱਗਦੀਆਂ ਨੇ, ਹਰ ਚੀਜ਼ ਲੱਗਦੀ ਜੀ ਇੱਥੇ, ਜੋ ਬੱਚਿਆਂ ਦੇ ਕੀ ਖਿਡੌਣੇ, ਕੀ ਖਾਣ ਪੀਣ, ਕੀ ਜਲੇਬੀਆਂ, ਕੀ ਮਤਲਬ ਮੇਰਾ ਖਿਆਲ ਹਰ ਚੀਜ਼ ਜਿਹੜੀ ਹੈ ਖਾਣ ਪੀਣ ਦੀ ਬੱਚਿਆਂ ਵਾਸਤੇ ਲੱਗਦੀ ਹੈ। ਪੰਘੂੜੇ ਵੀ ਲੱਗਦੇ ਨੇ, ਮੈਂ ਕਹਿਣਾ ਭੁੱਲ ਗਿਆ ਸੀ, ਪੰਘੂੜੇ ਵੀ ਲੱਗਦੇ ਨੇ।
ਇਹ ਕੀ ਸੁਨੇਹਾ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਮੈਂ ਜੀ ਸੁਨੇਹਾ ਇਹੋ ਦਿੰਦਾ ਹਰ ਇੱਕ ਨੂੰ ਵੀ ਸਾਡੇ ਬਾਬੇ ਪ੍ਰਵੀਨ ਜੀ ਦੇ ਜਿਹੜਾ ਮੇਲਾ ਕਰਦੇ ਨੇ, ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਜਿਹਨੂੰ ਅਸੀਂ ਨਹੀਂ ਵੀ ਮੈਸੇਜ ਕੀਤਾ, ਉਹਦੇ ਅੱਗੇ ਵੀ ਸਾਡੀ ਬੇਨਤੀ ਹੈ ਕਿ ਉਹ ਵੀ ਜ਼ਰੂਰ ਆਏ, ਇੱਕ ਵਾਰੀ ਆਏ। ਉਹ ਗੱਲ ਅੱਗੇ ਇਸ ਤਰ੍ਹਾਂ ਵੀ ਇੱਥੇ ਜਿਹੜਾ ਇੱਕ ਵਾਰੀ ਆਉਂਦਾ, ਉਹ ਦੁਬਾਰਾ ਜ਼ਰੂਰ ਆਉਂਦਾ, ਉਹਨੂੰ ਚਿੰਤਾ ਹੁੰਦੀ ਹੈ ਸਾਡੀਆਂ। ਅਸੀਂ ਸ਼ਹਿਰ 'ਚ ਰਹਿੰਦੇ ਹਾਂ, ਸਾਨੂੰ ਪੁੱਛਦੇ ਰਹਿੰਦੇ ਆ ਕਦੋਂ ਮੇਲਾ, ਕਈਆਂ ਨੂੰ ਨਹੀਂ ਪਤਾ, ਉਹਨਾਂ ਨੂੰ ਅਸੀਂ ਦੱਸੀ ਜਾਂਦੇ ਹਾਂ ਵੀ ਇੰਨੀ ਤਰੀਕ ਨੂੰ ਮੇਲਾ ਵਾ। ਇਸ ਕਰਕੇ ਸਾਡੇ ਜਿੱਦਾਂ ਤੁਹਾਨੂੰ ਅੱਗੇ ਦੱਸਿਆ ਸਾਡੇ ਪ੍ਰਧਾਨ ਜੀ ਨੇ ਵੀ ਜਿੰਨੇ ਬਾਹਰ ਨੇ ਉਹ ਸਾਰੇ ਕੈਨੇਡਾ, ਆਸਟ੍ਰੇਲੀਆ, ਕੁਛ ਦੁਬਈ ਤੋਂ ਵੀ ਮੇਰੇ ਖਿਆਲ ਆਏ ਨੇ, ਇਹ ਚੰਡੀਗੜ੍ਹ ਤੋਂ, ਹਰਿਦੁਆਰ ਤੋਂ, ਉਹਨਾਂ ਨੂੰ ਪਤਾ ਹੁੰਦਾ, ਉਹ ਫਿਰ ਆ ਜਾਂਦੇ ਆ ਸਾਰੇ ਇਸ ਟਾਈਮ ਤੇ ਆ ਕੇ। ਤੇ ਸਾਡੇ ਵੀ ਪਿੰਡ ਦੇ ਤਕਰੀਬਨ ਜਿਹੜੇ ਮੁੰਡੇ ਨੇ, ਜਿਹੜੇ ਕੋਈ ਪ੍ਰਾਈਵੇਟ ਜੋਬ ਕਰਦੇ ਆ ਜਾਂ ਕਿਤੇ ਸਰਕਾਰੀ ਤੇ ਬਾਹਰ ਨੇ, ਉਹ ਵੀ ਇਹ ਦਿਨ ਤੇ ਜਿਹੜੇ ਆ ਪਹੁੰਚਦੇ ਪਹੁੰਚਦੇ ਆ। ਇਸ ਕਰਕੇ ਸਾਰੇ ਸਹਿਯੋਗ ਨਾਲ, ਬਾਕੀ ਬਾਬਾ ਜੀ ਦੀ ਬਹੁਤ ਕਿਰਪਾ ਜੀ। ਜੈ ਹਿੰਦ ਜੀ, ਨਮਸਕਾਰ।
ਜੀ ਸਰ।
ਨਮਸਕਾਰ ਜੀ। ਅਸੀਂ ਪਿੰਡ ਮੀਰਪੁਰ 'ਚ ਜਿਹੜਾ ਬਾਬਾ ਲੱਖਦਾਤੇ ਜੀ ਦਾ ਮੇਲਾ ਹਰ ਸਾਲ ਕਰਵਾਈਦਾ, ਕੱਲ੍ਹ 7 ਤਰੀਕ ਨੂੰ 22ਵਾਂ ਮੇਲਾ ਹੋ ਰਿਹਾ ਹੈ। ਇਸ ਸਾਲ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਇਸ ਕਰਕੇ ਜਿਹੜਾ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਪ੍ਰਵੀਨ ਜੀ, ASI ਸਾਹਿਬ, ਇਹਨਾਂ ਨੇ ਫਿਰ ਸਾਰੇ ਪਿੰਡ ਵਾਲਿਆਂ ਨੇ ਬਿਠਾ ਕੇ ਫੈਸਲਾ ਕੀਤਾ ਕਿ ਇਸ ਵਾਰ ਮੇਲਾ ਸ਼ਾਮ ਨੂੰ ਕਰੀਏ। ਕੱਲ੍ਹ ਸ਼ਾਮੀ 6 ਵਜੇ ਤੋਂ ਲੈ ਕੇ ਰਾਤ 1 ਵਜੇ ਤੱਕ ਇਹ ਮੇਲਾ ਚੱਲੇਗਾ। ਇਹਦੇ 'ਚ ਦੂਰੋਂ ਦੂਰੋਂ ਕਲਾਕਾਰ ਆ ਰਹੇ ਨੇ। ਸਾਬਰ ਕੋਟੀ ਜੀ ਦੇ ਬੇਟੇ ਐਲੈਕਸ ਕੋਟੀ ਜੀ ਔਰ ਸ਼ਾਹਦਿਲ ਸਲੀਮ ਜੀ, ਪੀਟਰ ਜੀ ਔਰ ਜਿਹੜਾ ਵਾ ਸਾਜਨ ਪਰਦੇਸੀ ਜੀ, ਹੋਰ ਵੀ ਸਾਰੇ ਕਲਾਕਾਰ। ਤੇ ਸਰਕਾਰ ਦੀਆਂ ਪੂਰੀਆਂ ਹਦਾਇਤਾਂ ਮੁਤਾਬਕ ਜਿਹੜਾ ਸਾਰੇ ਇੰਤਜ਼ਾਮ ਕੀਤੇ ਗਏ ਹਨ ਤਾਂ ਕਿ ਕਿਸੇ ਵੀ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਏ। ਔਰ ਮੇਲੇ ਦੀ ਸਟੇਜ ਤੋਂ ਹੀ ਜਿਹੜਾ ਵਾ ਸਰਕਾਰ ਦਾ ਜੋ ਐਤਕੀ ਮਿਸ਼ਨ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਬਾਰੇ ਵੀ ਪ੍ਰਚਾਰ ਕੀਤਾ ਜਾਏਗਾ ਤਾਂ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਲੋਕੀ ਸਰਕਾਰਾਂ ਨਾਲ ਜੁੜਨ, ਇੱਥੇ ਆਉਣ ਮੇਲੇ 'ਚ ਔਰ ਇੱਥੋਂ ਜਿਹੜਾ ਵਾ ਦਰਬਾਰ 'ਚ ਮੱਥਾ ਟੇਕ ਕੇ ਆਪਣੀਆਂ ਜਿਹੜੀਆਂ ਮੁਰਾਦਾਂ ਪੂਰੀਆਂ ਕਰਨ ਔਰ ਵੱਧ ਤੋਂ ਵੱਧ ਜਿਹੜੀਆਂ ਝੋਲੀਆਂ ਭਰਨ। ਇਹੋ ਹੀ ਬੇਨਤੀ ਹੈ ਜੀ, ਹੁੰਮ ਹੁਮਾ ਕੇ ਪੁੱਜੋ। ਐਤਕੀ ਜਿਹੜਾ ਸਪੈਸ਼ਲ ਹਰਿਦੁਆਰ ਤੋਂ ਵੀ ਸਾਡੇ ਜਿਹੜੇ ਹੈ ਸੇਵਾਦਾਰ ਇੱਥੇ ਆਏ ਨੇ ਔਰ ਚੰਡੀਗੜ੍ਹ ਤੋਂ, ਜਿੱਦਾਂ ਹੁਣੇ ਸਾਡੇ ਸਟੇਜ ਸੈਕਟਰੀ ਜੀ ਨੇ ਦੱਸਿਆ ਵੀ ਮੁਰਾਦਾਬਾਦ ਤੋਂ, ਯੂਪੀ ਤੋਂ, ਔਰ ਸਾਡੇ ਇੱਕ ਭੈਣ ਜੀ ਇੱਥੋਂ ਜਿਹੜਾ ਆਸਟ੍ਰੇਲੀਆ ਗਏ ਦੇ ਸੀ, ਉਹ ਵੀ ਆ ਗਏ ਨੇ, ਮੇਲੇ 'ਚ ਪਹੁੰਚ ਗਏ ਨੇ। ਦੂਰੋਂ ਦੂਰੋਂ ਸੰਗਤ ਆਉਂਦੀ ਹੈ ਔਰ ਆਪਣੀਆਂ ਝੋਲੀਆਂ ਭਰ ਕੇ ਜਾਂਦੀ ਹੈ ਜੀ।